ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਹੈ ਆਪ ਸਭ ਦਾ ਅੱਜ ਦੀ ਇਸ ਕਲਾਸ ਦੇ ਵਿੱਚ। ਅੱਜ ਆਪਾਂ ਡਿਸਕਸ ਕਰਾਂਗੇ PSTET ਦੇ ਨਾਲ ਰਿਲੇਟਡ ਮੋਸਟ ਇੰਪੋਰਟੈਂਟ MCQs। ਤਾਂ ਚਲੋ ਸਟਾਰਟ ਕਰਦੇ ਹਾਂ। ਆਪਣਾ ਪਹਿਲਾ ਕੁਐਸਚਨ ਹੈਗਾ ਆ, ਭਾਰਤੀ ਸੰਸਦ ਵਿੱਚ ਜ਼ੀਰੋ ਆਵਰ ਕਦੋਂ ਸ਼ੁਰੂ ਹੁੰਦਾ ਹੈ? ਆਪਸ਼ਨ ਏ, ਸੰਸਦ ਦੀ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ। ਆਪਸ਼ਨ ਬੀ, ਪ੍ਰਸ਼ਨ ਕਾਲ ਦੇ ਤੁਰੰਤ ਬਾਅਦ। ਆਪਸ਼ਨ ਸੀ, ਦਿਨ ਦੇ ਅਖੀਰ ਵਿੱਚ ਜਾਂ ਫਿਰ ਆਪਸ਼ਨ ਡੀ, ਰਾਤ ਦੇ 12 ਵਜੇ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਪ੍ਰਸ਼ਨ ਕਾਲ ਦੇ ਤੁਰੰਤ ਬਾਅਦ। ਇਹ ਆਮ ਤੌਰ ਤੇ ਦੁਪਹਿਰ 12 ਵਜੇ ਸ਼ੁਰੂ ਹੁੰਦਾ ਹੈ ਤੇ ਇਸੇ ਕਰਕੇ ਇਸ ਨੂੰ ਆਪਾਂ ਜ਼ੀਰੋ ਆਵਰ ਕਹਿੰਦੇ ਆ। ਠੀਕ ਹੈ। ਅੱਗੇ ਹੈਗਾ, ਸੰਸਦੀ ਪ੍ਰਣਾਲੀ ਵਿੱਚ ਜ਼ੀਰੋ ਆਵਰ ਜਿਹੜਾ ਹੈਗਾ ਵਾ, ਇਹ ਕਿਸ ਦੇਸ਼ ਦੀ ਦੇਣ ਹੈ? Option A America, option B Britain, option C Bharat ਜਾਂ ਫਿਰ ਆਪਸ਼ਨ ਡੀ ਦੱਖਣੀ ਅਮਰੀਕਾ, ਸੌਰੀ, ਦੱਖਣੀ ਅਫਰੀਕਾ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਸੀ ਭਾਰਤ। ਇਹ ਭਾਰਤ ਦੀ ਆਪਣੀ ਕਾਢ ਹੈ ਜੋ 1762 ਤੋਂ ਚੱਲ ਰਹੀ ਹੈ। ਠੀਕ ਹੈ, ਇਹ ਸੰਵਿਧਾਨ ਜਾਂ ਨਿਯਮਾਂ ਦੇ ਵਿੱਚ ਨਹੀਂ ਲਿਖਿਆ ਹੋਇਆ। ਅੱਗੇ ਹੈਗਾ, ਆਪਰੇਸ਼ਨ ਜ਼ੀਰੋ ਆਵਰ ਕਿਸ ਅੰਦੋਲਨ ਦੇ ਨਾਲ ਸੰਬੰਧਿਤ ਹੈ? ਹੁਣ ਜਿਹੜਾ ਆਪਾਂ ਪਹਿਲਾਂ ਜ਼ੀਰੋ ਆਵਰ ਪੜ੍ਹ ਕੇ ਹਟੇ ਆ, ਇਹ ਪਾਰਲੀਮੈਂਟ ਦੇ ਵਿੱਚ ਹੁੰਦਾ ਹੈ, ਜਿਸ ਦੇ ਵਿੱਚ ਜਿਹੜੇ ਆਪਣੇ MLA ਵਗੈਰਾ ਹੈਗੇ ਆ, MP ਵਗੈਰਾ ਹੈਗੇ ਆ, ਉਹ ਕੁਐਸਚਨ ਜਿਹੜੇ ਹੈਗੇ ਆ ਉਹ ਕਰਦੇ ਆ। ਠੀਕ ਹੈ। ਤੇ ਆਹ ਜਿਹੜਾ ਜ਼ੀਰੋ ਆਵਰ ਆ, ਇਹ ਜਦੋਂ ਆਪਣੇ ਨੈਸ਼ਨਲ ਮੂਵਮੈਂਟ ਚੱਲ ਰਹੀ ਸੀਗੀ ਉਦੋਂ ਸ਼ੁਰੂ ਹੋਇਆ ਸੀਗਾ। Zero hour, operation zero hour ਉਦੋਂ ਸ਼ੁਰੂ ਕੀਤਾ ਗਿਆ ਸੀਗਾ। ਤੇ ਇਹ ਕਹਿੰਦੇ ਕਿਸ ਅੰਦੋਲਨ ਦੇ ਨਾਲ ਸੰਬੰਧਿਤ ਆ? ਆਪਸ਼ਨ ਏ ਅਸਹਿਯੋਗ ਅੰਦੋਲਨ, ਆਪਸ਼ਨ ਬੀ ਸਿਵਲ ਨਾਫਰਮਾਨੀ ਅੰਦੋਲਨ, ਆਪਸ਼ਨ ਸੀ ਭਾਰਤ ਛੱਡੋ ਅੰਦੋਲਨ ਜਾਂ ਫਿਰ ਆਪਸ਼ਨ ਡੀ ਖਿਲਾਫਤ ਅੰਦੋਲਨ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ, ਜਿਹੜਾ ਆਪਰੇਸ਼ਨ ਜ਼ੀਰੋ ਆਵਰ ਹੈਗਾ ਇਹ ਭਾਰਤ ਛੱਡੋ ਅੰਦੋਲਨ ਦੇ ਨਾਲ ਸੰਬੰਧਿਤ ਹੈ। ਅੱਗੇ ਹੈਗਾ, ਆਪਰੇਸ਼ਨ ਜ਼ੀਰੋ ਆਵਰ ਤਹਿਤ ਮਹਾਤਮਾ ਗਾਂਧੀ ਨੂੰ ਗ੍ਰਿਫਤਾਰ ਕਰਕੇ ਕਿੱਥੇ ਰੱਖਿਆ ਗਿਆ ਸੀ? Option A Yerwada jail, option B Ahmednagar Qila, option C Aga Khan palace Pune ਜਾਂ ਫਿਰ ਆਪਸ਼ਨ ਡੀ ਨੈਨੀ ਜੇਲ੍ਹ। ਤੇ ਇਸ ਦਾ ਸਹੀ ਆਨਸਰ ਹੈਗਾ ਹੈ option C Aga Khan palace. Next is, ਜਦੋਂ ਸਾਰੇ ਲੀਡਰ ਜੇਲ੍ਹ ਚਲੇ ਗਏ ਤਾਂ ਕਿਸ ਨੇ ਗਵਾਲੀਆ ਟੈਂਕ ਮੈਦਾਨ ਵਿੱਚ ਤਿਰੰਗਾ ਲਹਿਰਾ ਕੇ ਅੰਦੋਲਨ ਨੂੰ ਜਾਰੀ ਰੱਖਿਆ? Option A Sarojini Naidu, option B Aruna Asaf Ali, option C Sucheta Kripalani ਜਾਂ ਫਿਰ ਆਪਸ਼ਨ ਡੀ ਐਨੀ ਬੇਸੈਂਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਅਰੁਣਾ ਅਸਫ ਅਲੀ, ਜਿਨ੍ਹਾਂ ਨੂੰ ਆਪਾਂ 1942 ਦੀ ਰਾਣੀ ਵੀ ਕਹਿੰਦੇ ਆ।
ਅੱਗੇ ਹੈਗਾ, ਕਿਸ ਦਿੱਲੀ ਦਰਬਾਰ ਵਿੱਚ ਭਾਰਤ ਦੀ ਰਾਜਧਾਨੀ ਕਲਕੱਤਾ ਤੋਂ ਦਿੱਲੀ ਬਣਾਉਣ ਦਾ ਐਲਾਨ ਹੋਇਆ ਸੀ? Option A 1877, option B 1903, option C 1911 ਜਾਂ ਫਿਰ ਆਪਸ਼ਨ ਡੀ 1921। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ, 1911 ਦੇ ਦਿੱਲੀ ਦਰਬਾਰ ਦੇ ਵਿੱਚ ਇਹ ਡਿਸੀਜਨ ਲਿਆ ਗਿਆ ਸੀਗਾ ਵੀ ਜਿਹੜੇ ਆਪਣੀ ਰਾਜਧਾਨੀ ਸੀਗੀ, ਉਹ ਜੋ ਕਲਕੱਤਾ ਸੀ, ਉਸਨੂੰ ਦਿੱਲੀ ਐਲਾਨ ਦਿੱਤਾ ਗਿਆ ਸੀ। ਮਤਲਬ ਸਾਡੀ ਰਾਜਧਾਨੀ ਜਿਹੜੀ ਹੈਗੀ ਆ, ਉਹ ਕਲਕੱਤਾ ਤੋਂ ਦਿੱਲੀ ਕਰ ਦਿੱਤੀ ਗਈ ਸੀ। ਅਗਲਾ ਕੁਐਸਚਨ ਹੈਗਾ ਆ, 2011, ਸੌਰੀ, 1911 ਦੇ ਦਿੱਲੀ ਦਰਬਾਰ ਸਮੇਂ ਭਾਰਤ ਦਾ ਵਾਇਸਰਾਏ ਕੌਣ ਸੀ? Option A Lord Curzon, option B Lord Hardinge 2, option C Lord Minto ਜਾਂ ਫਿਰ ਆਪਸ਼ਨ ਡੀ ਲਾਰਡ ਚੈਮਸਫੋਰਡ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, ਲਾਰਡ ਹਾਰਡਿੰਗ। ਕੀ ਸੀਗਾ? 1911 ਦੇ ਦਿੱਲੀ ਦਰਬਾਰ ਦੇ ਸਮੇਂ ਭਾਰਤ ਦਾ ਵਾਇਸਰਾਏ ਸੀਗਾ। ਅੱਗੇ ਹੈਗਾ ਆ, ਕਿਹੜਾ ਬ੍ਰਿਟਿਸ਼ ਰਾਜਾ 1911 ਵਿੱਚ ਦਿੱਲੀ ਦਰਬਾਰ ਦੇ ਵਿੱਚ ਸ਼ਾਮਿਲ ਹੋਣ ਲਈ ਭਾਰਤ ਆਇਆ ਸੀ? Option A Edward, option B George fifth, option C George sixth ਜਾਂ ਫਿਰ ਆਪਸ਼ਨ ਡੀ ਵਿਲੀਅਮ ਫੋਰਥ। ਤੇ ਇਸ ਦਾ ਸਹੀ ਆਨਸਰ ਹੈਗਾ ਆ option B George fifth. George fifth ਨੇ ਹੀ ਐਲਾਨ ਕੀਤਾ ਸੀਗਾ ਵੀ ਸਾਡੀ ਜਿਹੜੀ ਰਾਜਧਾਨੀ ਆ, ਉਹ ਆਪਾਂ ਕਲਕੱਤੇ ਤੋਂ ਦਿੱਲੀ ਸ਼ਿਫਟ ਕਰ ਦਿੱਤੀ ਹੈ, ਠੀਕ ਹੈ। ਤੇ ਇਹ ਆਪਣੀ ਵਾਈਫ ਮੈਰੀ ਦੇ ਨਾਲ ਆਇਆ ਸੀਗਾ 1911 ਦੇ ਵਿੱਚ। ਕੀ ਨਾਮ ਸੀ ਇਹਦਾ? ਜਾਰਜ ਫਿਫਥ, ਠੀਕ ਹੈ। ਤੇ ਹੁਣ ਕਹਿੰਦੇ ਆਪਾਂ ਥੋੜ੍ਹਾ ਦੇਖ ਲੈਂਦੇ ਹਾਂ ਵੀ ਦਿੱਲੀ ਦਰਬਾਰ ਕੀ ਸੀਗਾ। ਦਿੱਲੀ ਦਰਬਾਰ ਕਹਿੰਦੇ ਇਹ ਤਿੰਨ ਲੱਗੇ ਆ। 1877 ਦੇ ਵਿੱਚ ਪਹਿਲਾ ਲੱਗਾ, ਉਸ ਤੋਂ ਬਾਅਦ 1903 ਦੇ ਵਿੱਚ ਦੂਜਾ ਦਿੱਲੀ ਦਰਬਾਰ ਆਪਾਂ ਨੂੰ ਦੇਖਣ ਨੂੰ ਮਿਲਦਾ ਆ ਤੇ ਥਰਡ ਹੈਗਾ ਆ 1911 ਦੇ ਵਿੱਚ, ਠੀਕ ਹੈ। ਇਹ ਦਰਬਾਰ ਬ੍ਰਿਟਿਸ਼ ਰਾਜਿਆਂ ਤੇ ਰਾਣੀਆਂ ਦੀ ਤਾਜਪੋਸ਼ੀ ਦਾ ਜਸ਼ਨ ਮਨਾਉਣ ਦੇ ਲਈ ਕੀਤੇ ਜਾਂਦੇ ਸਨ। ਸਭ ਤੋਂ ਪਹਿਲਾਂ ਜਿਹੜਾ ਦਿੱਲੀ ਦਰਬਾਰ ਸੀਗਾ 1877 ਦੇ ਵਿੱਚ, ਇਸ ਦੇ ਸਮੇਂ ਜਿਹੜਾ ਆਪਣਾ ਵਾਇਸਰਾਏ ਸੀਗਾ, ਉਹ ਸੀਗਾ ਲਾਰਡ ਲਿੰਟਨ, ਠੀਕ ਹੈ। ਤੇ ਇਸ ਦੀ ਖਾਸੀਅਤ ਇਹ ਸੀ ਵੀ ਰਾਣੀ ਵਿਕਟੋਰੀਆ ਨੂੰ ਕੇਸਰੀ ਹਿੰਦ ਦੀ ਉਪਾਧੀ ਜਿਹੜੀ ਹੈਗੀ ਆ, ਉਹ ਦਿੱਤੀ ਗਈ ਸੀ। ਤੇ ਜਦੋਂ ਕਹਿੰਦੇ ਵੀ ਦੇਸ਼ ਦੇ ਵਿੱਚ ਭਿਆਨਕ ਅਕਾਲ ਪਿਆ ਹੋਇਆ ਸੀ, ਉਦੋਂ ਗੋਰੇ ਜਿਹੜੇ ਹੈਗੇ ਆ ਜਸ਼ਨ ਮਨਾ ਰਹੇ ਸੀਗੇ। ਇਸ ਤੋਂ ਵੀ ਆਪਾਂ ਯਾਦ ਰੱਖ ਸਕਦੇ ਹਾਂ। ਅੱਗੇ ਹੈਗਾ ਦੂਜਾ ਦਿੱਲੀ ਦਰਬਾਰ, ਜੋ ਕਿ ਹੋਇਆ ਸੀ 1903 ਨੂੰ। ਉਸ ਸਮੇਂ ਆਪਣੇ ਵਾਇਸਰਾਏ ਸੀਗੇ ਲਾਰਡ ਕਰਜ਼ਨ, ਠੀਕ ਹੈ। ਤੇ ਇਸ ਦੀ ਖਾਸੀਅਤ ਕੀ ਸੀਗੀ ਵੀ ਇਸ ਸਮੇਂ ਐਡਵਰਡ ਸੱਤਵਾਂ ਜਿਹੜਾ ਸੀਗਾ, ਉਸ ਦੀ ਤਾਜਪੋਸ਼ੀ ਸੀਗੀ ਤੇ ਇਹ ਸਭ ਤੋਂ ਮਹਿੰਗਾ ਤੇ ਸ਼ਾਨਦਾਰ ਦਰਬਾਰ ਮੰਨਿਆ ਜਾਂਦਾ ਹੈ, ਠੀਕ ਹੈ।
ਜਿਹੜਾ ਦੂਜਾ ਦਿੱਲੀ ਦਰਬਾਰ ਸੀਗਾ, ਇਹ ਸਭ ਤੋਂ ਮਹਿੰਗਾ ਜਿਹੜਾ ਹੈਗਾ ਆ ਦਿੱਲੀ ਦਰਬਾਰ ਮੰਨਿਆ ਜਾਂਦਾ ਹੈ। ਇਹ ਹੋਇਆ ਸੀ ਲਾਰਡ ਕਰਜ਼ਨ ਦੇ ਸਮੇਂ 1903 ਨੂੰ, ਠੀਕ ਹੈ। ਅੱਗੇ ਹੈਗਾ ਆ ਤੀਜਾ ਦਿੱਲੀ ਦਰਬਾਰ, ਜੋ ਕਿ ਸਭ ਤੋਂ ਅਹਿਮ ਸੀਗਾ। ਇਸ ਦੇ ਸਮੇਂ ਵਾਇਸਰਾਏ ਸੀਗੇ ਲਾਰਡ ਹਾਰਡਿੰਗ ਸੈਕਿੰਡ ਤੇ ਮੁੱਖ ਮਹਿਮਾਨ ਸੀ ਕਿੰਗ ਜਾਰਜ ਫਿਫਥ ਅਤੇ ਕੁਈਨ ਮੈਰੀ, ਜਿਹੜੀ ਉਸ ਦੀ ਘਰ ਵਾਲੀ ਸੀਗੀ। ਇਹ ਇਕਲੌਤਾ ਦਿੱਲੀ ਦਰਬਾਰ ਸੀਗਾ ਜਿਸ ਵਿੱਚ ਬ੍ਰਿਟਿਸ਼ ਰਾਜਾ ਖੁਦ ਭਾਰਤ ਆਇਆ ਸੀ, ਠੀਕ ਹੈ। ਤੇ ਇਸ ਦੇ ਵਿੱਚ ਕੀ ਇੰਪੋਰਟੈਂਟ ਚੀਜ਼ਾਂ ਹੋਈਆਂ? ਕਿਉਂਕਿ ਆਪਾਂ ਹੁਣ ਦੇਖਿਆ ਵੀ 1911 ਦਾ ਦਿੱਲੀ ਦਰਬਾਰ ਸਾਡੇ ਵਾਸਤੇ ਬਹੁਤ ਇੰਪੋਰਟੈਂਟ ਹੈ। ਸਭ ਤੋਂ ਪਹਿਲੀ ਗੱਲ ਜਿਹੜੀ ਆਪਾਂ ਹੁਣੇ ਦੇਖ ਕੇ ਹਟੇ ਹਾਂ ਵੀ ਸਾਡੀ ਰਾਜਧਾਨੀ ਜਿਹੜੀ ਸੀਗੀ, ਉਹ ਬਦਲ ਦਿੱਤੀ ਗਈ ਸੀ। ਸੈਕਿੰਡ ਇੰਪੋਰਟੈਂਟ ਚੀਜ਼ ਜਿਹੜੀ ਹੋਈ ਆ, ਉਹ ਇਹ ਸੀਗੀ ਵੀ 1905 ਦੇ ਵਿੱਚ ਜਿਹੜੀ ਬੰਗਾਲ ਦੀ ਵੰਡ ਹੋਈ ਸੀਗੀ, ਹੈ ਨਾ, ਉਸ ਨੂੰ ਵੀ ਰੱਦ ਕਰ ਦਿੱਤਾ ਗਿਆ ਸੀ ਇਸ ਦਿੱਲੀ ਦਰਬਾਰ ਦੇ ਵਿੱਚ। ਕੁਐਸਚਨ ਜਿਹੜਾ ਸਾਨੂੰ ਆ ਸਕਦਾ ਹੈ ਵੀ ਇਹ ਤਾਂ ਆਪਾਂ ਨੂੰ ਪਤਾ ਹੀ ਹੈ ਜਿਹੜੀ ਬੰਗਾਲ ਦੀ ਵੰਡ ਕਦੋਂ ਹੋਈ ਸੀ, 1905 ਦੇ ਵਿੱਚ, ਠੀਕ ਹੈ। ਤੇ ਇਸ ਨੂੰ ਕੀ ਸ਼ੋਕ ਦਿਵਸ ਵਜੋਂ ਵੀ ਮਨਾਇਆ ਗਿਆ ਸੀਗਾ। ਜਿਹੜੇ ਰਵਿੰਦਰਨਾਥ ਟੈਗੋਰ ਸੀ, ਆਪਾਂ ਪਤਾ ਉਹਨਾਂ ਨੇ ਰੱਖੜੀ ਬੰਨੀ ਸੀਗੀ, ਹੈ ਨਾ, ਇਹ ਦਰਸਾਉਣ ਦੇ ਲਈ ਵੀ ਸਾਡੇ ਵਿੱਚ ਜਿਹੜੀ ਏਕਤਾ ਹੈਗੀ ਆ, ਠੀਕ ਹੈ। ਆਪਾਂ ਪੂਰਾ ਪੜ੍ਹ ਚੁੱਕੇ ਹਾਂ ਬੰਗਾਲ ਦੀ ਵੰਡ ਕੀ ਹੈ। ਤੇ ਲੇਕਿਨ ਇਹ ਵੰਡ ਰੱਦ ਕਦੋਂ ਕੀਤੀ ਗਈ ਸੀ? ਤਾਂ ਇਹ ਕੀਤੀ ਗਈ ਸੀ 1911 ਨੂੰ ਦਿੱਲੀ ਦਰਬਾਰ ਦੇ ਵਿੱਚ ਰੱਦ ਕੀਤੀ ਗਈ ਸੀ। ਅੱਗੇ ਹੈਗਾ ਰਾਜਧਾਨੀ ਦੀ ਬਦਲੀ। ਕਹਿੰਦੇ ਭਾਰਤ ਦੀ ਰਾਜਧਾਨੀ ਨੂੰ ਕਲਕੱਤਾ ਤੋਂ ਦਿੱਲੀ ਤਬਦੀਲ ਕਰਨ ਦਾ ਐਲਾਨ ਕੀਤਾ ਗਿਆ ਤੇ ਦਿੱਲੀ ਜਿਹੜੀ ਹੈਗੀ ਆ, ਸਾਡੀ ਰਾਜਧਾਨੀ ਬਣ ਗਈ। ਅੱਗੇ ਹੈਗਾ ਆ, 1911 ਦੇ ਦਿੱਲੀ ਦਰਬਾਰ ਵਿੱਚ ਰਾਸ਼ਟਰੀ ਗਾਨ ਪਹਿਲੀ ਵਾਰ ਗਾਇਆ ਗਿਆ ਸੀ। ਇਸ ਦੇ ਲੇਖਕ ਕੌਣ ਸਨ? Option A Bankim Chandra Chatterjee, option B Rabindranath Tagore, option C Muhammad Iqbal ਜਾਂ ਫਿਰ ਆਪਸ਼ਨ ਡੀ ਸਰੋਜਨੀ ਨਾਇਡੂ। ਤੇ ਇਸ ਦਾ ਸਹੀ ਆਨਸਰ ਹੈਗਾ ਆਪਸ਼ਨ ਬੀ ਰਵਿੰਦਰਨਾਥ ਟੈਗੋਰ। ਕਹਿੰਦੇ ਇਹ 27 ਦਸੰਬਰ 1911 ਨੂੰ ਕਲਕੱਤਾ ਦੇ ਕਾਂਗਰਸ ਦੇ ਕਲਕੱਤਾ ਇਜਲਾਸ ਵਿੱਚ ਗਾਇਆ ਗਿਆ ਸੀ, ਜੋ ਕਿ ਦਿੱਲੀ ਦਰਬਾਰ ਦੇ ਸਮੇਂ ਦੇ ਆਸ-ਪਾਸ ਹੀ ਸੀ, ਠੀਕ ਹੈ। ਅੱਗੇ ਹੈਗਾ, 1903 ਦੇ ਦਿੱਲੀ ਦਰਬਾਰ ਦਾ ਆਯੋਜਨ ਕਿਸ ਵਾਇਸਰਾਏ ਦੁਆਰਾ ਕੀਤਾ ਗਿਆ ਸੀ? ਇਹ ਆਪਾਂ ਹੁਣੇ ਪੜ੍ਹ ਕੇ ਆਏ ਹਾਂ। Option A Lord Lytton, option B Lord Hardinge, option C Lord Curzon ਤੇ ਆਪਸ਼ਨ ਡੀ ਲਾਰਡ ਮਿੰਟੋ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਲਾਰਡ ਕਰਜ਼ਨ, ਠੀਕ ਹੈ। ਤੇ ਇਹ ਕੀ ਸੀ? ਸਭ ਤੋਂ ਮਹਿੰਗਾ ਸੀਗਾ ਦਿੱਲੀ ਦਰਬਾਰ। ਸਭ ਤੋਂ ਮਹਿੰਗਾ ਦਿੱਲੀ ਦਰਬਾਰ ਕਿਹੜਾ ਸੀ? ਸੈਕਿੰਡ ਵਾਲਾ, ਜਿਹੜਾ ਹੋਇਆ ਸੀ ਲਾਰਡ ਕਰਜ਼ਨ ਦੇ ਸਮੇਂ, ਠੀਕ ਆ। ਬੜਾ ਕਰਜ਼ਾ ਚਾੜਤਾ ਸੀ ਇਹਨੇ ਆਪਣੇ ਇੰਡੀਆ ਦੇ ਉੱਪਰ ਖਰਚਾ ਕਰ ਕਰਕੇ। ਆਪਾਂ ਇਸ ਤਰੀਕੇ ਨਾਲ ਵੀ ਯਾਦ ਰੱਖ ਸਕਦੇ ਹਾਂ। ਤੇ ਗੱਲ ਰਹੀ ਆਪਸ਼ਨ ਏ ਦੀ, ਲਾਰਡ ਲਿੰਟਨ। ਇਹ 1877 ਦੇ ਵਿੱਚ ਜਿਹੜਾ ਫਰਸਟ ਦਿੱਲੀ ਦਰਬਾਰ ਹੋਇਆ ਸੀਗਾ, ਉਸ ਦੇ ਸਮੇਂ ਭਾਰਤ ਦਾ ਕੀ ਸੀ? ਵਾਇਸਰਾਏ ਸੀਗਾ। ਤੇ ਥਰਡ ਦੇ ਸਮੇਂ ਕੌਣ ਸੀ? ਲਾਰਡ ਹਾਰਡਿੰਗ, ਠੀਕ ਹੈ। ਬੜੇ ਹਾਰਡ ਹਾਰਡ ਫੈਸਲੇ ਲਏ ਗਏ ਸੀ 1911 ਦੇ ਸਮੇਂ, ਕਿਉਂਕਿ ਰਾਜਧਾਨੀ ਬਦਲਣਾ ਕੋਈ ਛੋਟੀ ਗੱਲ ਨਹੀਂ ਹੈਗੀ, ਇੱਕ ਵੰਡ ਨੂੰ ਰੱਦ ਕਰਨਾ ਕੋਈ ਛੋਟੀ ਗੱਲ ਨਹੀਂ ਹੈਗੀ। ਤਾਂ ਜਿਹੜਾ ਥਰਡ ਸੀਗਾ, ਇਸ ਦੇ ਸਮੇਂ ਬਹੁਤ ਹਾਰਡ ਫੈਸਲੇ ਲਏ ਗਏ ਤੇ ਉਸ ਸਮੇਂ ਕੌਣ ਸੀ ਆਪਣਾ ਵਾਇਸਰਾਏ? ਹਾਰਡਿੰਗ, ਲਾਰਡ ਹਾਰਡਿੰਗ।
ਠੀਕ ਹੈ, ਇਸ ਤਰ੍ਹਾਂ ਆਪਾਂ ਯਾਦ ਰੱਖ ਸਕਦੇ ਹਾਂ। ਬਾਕੀ ਜੇ ਕੋਈ ਤੁਹਾਨੂੰ ਤਰੀਕਾ ਵਧੀਆ ਲੱਗਦਾ ਤਾਂ ਤੁਸੀਂ ਉਹ ਵੀ ਯੂਜ਼ ਕਰ ਸਕਦੇ ਆ। ਅੱਗੇ ਹੈਗਾ, 1903 ਦਾ ਦਿੱਲੀ ਦਰਬਾਰ ਕਿਸ ਬ੍ਰਿਟਿਸ਼ ਰਾਜੇ ਦੀ ਤਾਜਪੋਸ਼ੀ ਲਈ ਲਗਾਇਆ ਗਿਆ ਸੀ? ਇਹ ਵੀ ਆਪਾਂ ਹੁਣੇ ਪੜ੍ਹ ਕੇ ਆਏ ਹਾਂ। Option A George 5th, option B Edward 7th, option C Rani Victoria ਜਾਂ ਫਿਰ ਆਪਸ਼ਨ ਡੀ ਵਿਲੀਅਮ 4th। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਐਡਵਰਡ 7th। ਕਹਿੰਦੇ ਐਡਵਰਡ 7th ਜਿਹੜਾ ਸੀਗਾ, ਇਹ ਖੁਦ ਭਾਰਤ ਨਹੀਂ ਆਇਆ ਸੀ। ਉਸ ਦੀ ਜਗ੍ਹਾ ਉਸ ਦਾ ਭਰਾ ਡਿਊਕ ਆਫ ਕਨੌਟ, ਉਸਨੇ ਜੋ ਸੀਗੀ ਦਿੱਲੀ ਦਰਬਾਰ ਦੇ ਵਿੱਚ ਸ਼ਿਰਕਤ ਕੀਤੀ ਸੀਗੀ। ਜਿਹੜਾ 1911 ਦਾ ਦਿੱਲੀ ਦਰਬਾਰ ਸੀਗਾ, ਉਹ ਫਰਸਟ ਦਰਬਾਰ ਸੀਗਾ ਜਿਸ ਦੇ ਵਿੱਚ ਖੁਦ ਰਾਜਾ ਆਪ ਆਇਆ ਹੋਵੇ ਸ਼ਿਰਕਤ ਕਰਨ ਦੇ ਲਈ। ਤੇ ਜਿਹੜਾ ਸੈਕਿੰਡ ਸੀਗਾ 1903 ਵਾਲਾ, ਉਸ ਦੇ ਵਿੱਚ ਐਡਵਰਡ 7th ਦਾ ਭਰਾ ਆਇਆ ਸੀ, ਡਿਊਕ ਆਫ ਕਨੌਟ। ਠੀਕ ਹੈ, ਤੇ ਹੁਣ ਆਪਾਂ ਇਹਨਾਂ ਤਿੰਨਾਂ ਨੂੰ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਰਿਵਾਈਜ਼ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਹੋਇਆ ਸੀ 1877 ਨੂੰ। ਉਸ ਸਮੇਂ ਭਾਰਤ ਦਾ ਵਾਇਸਰੋਏ ਸੀਗਾ ਲਾਰਡ ਲਿੰਟਨ। ਤੇ ਇਸ ਸਮੇਂ ਮੁੱਖ ਘਟਨਾ ਕੀ ਵਾਪਰੀ ਸੀ ਵੀ ਰਾਣੀ ਵਿਕਟੋਰੀਆ ਨੂੰ ਕੇਸਰੀ ਹਿੰਦ ਦਾ ਖਿਤਾਬ ਦਿੱਤਾ ਗਿਆ ਸੀ। 1877 ਨੂੰ ਫਰਸਟ ਦਿੱਲੀ ਦਰਬਾਰ ਲੱਗਿਆ ਸੀ। ਲਾਰਡ ਲਿੰਟਨ ਭਾਰਤ ਦੇ ਵਾਇਸਰੋਏ ਸੀਗੇ ਤੇ ਜਿਹੜੀ ਆਪਣੀ ਰਾਣੀ ਸੀਗੀ, ਆਪਣੀ ਨਹੀਂ ਮਤਲਬ ਗੋਰਿਆਂ ਦੀ ਰਾਣੀ ਸੀ, ਰਾਣੀ ਵਿਕਟੋਰੀਆ, ਉਸ ਨੂੰ ਕੀ ਦਿੱਤਾ ਗਿਆ ਸੀ? ਕੇਸਰੀ ਹਿੰਦ ਦਾ ਖਿਤਾਬ ਦਿੱਤਾ ਗਿਆ ਸੀ। ਸੈਕਿੰਡ ਹੋਇਆ ਸੀ 1903 ਨੂੰ। ਲਾਰਡ ਕਰਜ਼ਨ ਇਸ ਸਮੇਂ ਆਪਣੇ ਵਾਇਸਰੋਏ ਸੀਗੇ ਤੇ ਇਹ ਸਭ ਤੋਂ ਮਹਿੰਗਾ ਦਿੱਲੀ ਦਰਬਾਰ ਸੀਗਾ। ਇਸ ਸਮੇਂ ਐਡਵਰਡ 7th ਦੀ ਤਾਜਪੋਸ਼ੀ ਹੋਈ ਸੀ, ਲੇਕਿਨ ਉਹ ਖੁਦ ਨਹੀਂ ਸੀ ਆਇਆ। ਅੱਗੇ ਹੈਗਾ 1911 ਦਾ ਥਰਡ ਦਿੱਲੀ ਦਰਬਾਰ। ਇਸ ਸਮੇਂ ਲਾਰਡ ਹਾਰਡਿੰਗ ਸੈਕਿੰਡ ਵਾਇਸਰੋਏ ਸੀਗੇ ਇੰਡੀਆ ਦੇ ਤੇ ਇਸ ਸਮੇਂ ਬਹੁਤ ਹੀ ਹਾਰਡ ਫੈਸਲੇ ਲਏ ਗਏ ਸੀਗੇ, ਜਿਵੇਂ ਕਿ ਰਾਜਧਾਨੀ ਨੂੰ ਤਬਦੀਲ ਕਰਨਾ ਕਲਕੱਤਾ ਤੋਂ ਦਿੱਲੀ ਤੱਕ ਤੇ ਬੰਗਾਲ ਦੀ 1905 ਦੀ ਵੰਡ ਨੂੰ ਰੱਦ ਕਰਨਾ। ਠੀਕ ਹੈ, ਹੋਪ ਤੁਹਾਨੂੰ ਚੰਗੀ ਤਰੀਕੇ ਨਾਲ ਯਾਦ ਹੋ ਗਏ ਹੋਣਗੇ। ਅੱਗੇ ਹੈਗਾ, 1911 ਵਿੱਚ ਜਦੋਂ ਰਾਜਧਾਨੀ ਦਿੱਲੀ ਤਬਦੀਲ ਕੀਤੀ ਗਈ ਤਾਂ ਨਵੀਂ ਦਿੱਲੀ ਦਾ ਡਿਜ਼ਾਈਨ ਕਿਸ ਨੇ ਤਿਆਰ ਕੀਤਾ ਸੀ? Option A Lord Hardinge, option B Edward Lutyens ਅਤੇ Herbert Baker, option C Le Corbusier ਜਾਂ ਫਿਰ ਆਪਸ਼ਨ ਡੀ ਜਾਰਜ ਵਿਟੇਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਐਡਵਰਡ ਲੂਟੀਅਨਸ ਅਤੇ ਹਰਬਰਟ ਬੇਕਰ। ਇਸ ਲਈ ਦਿੱਲੀ ਨੂੰ ਲੂਟੀਅਨਸ ਦਿੱਲੀ ਵੀ ਕਿਹਾ ਜਾਂਦਾ ਹੈ। ਠੀਕ ਹੈ, ਇਹ ਵੀ ਬਹੁਤ ਇੰਪੋਰਟੈਂਟ ਕੁਐਸਚਨ ਹੈ, ਕਿਉਂਕਿ ਆਪਾਂ ਅੱਗੇ ਅਕਸਰ ਚੰਡੀਗੜ੍ਹ ਤਾਂ ਸ਼ਾਇਦ ਤੁਹਾਨੂੰ ਜ਼ਿਆਦਾਤਰ ਪਤਾ ਹੀ ਹੋਊਗਾ, ਲੀ ਕੋਰਬੂਜ਼ੀਅਰ ਸੀਗਾ, ਹੈ ਨਾ? ਅਤੇ ਜਿਹੜੀ ਆਪਣੀ ਪੰਜਾਬ ਦੀ ਵਿਧਾਨ ਸਭਾ ਆ, ਉਸ ਬਿਲਡਿੰਗ ਦਾ ਨਕਸ਼ਾ ਵੀ ਕਿਹਨੇ ਤਿਆਰ ਕੀਤਾ ਸੀ? ਲੀ ਕੋਰਬੂਜ਼ੀਅਰ ਨੇ। ਲੇਕਿਨ ਜਿਹੜੀ ਦਿੱਲੀ ਆ, ਉਸ ਦਾ ਮੈਪ ਕਿਹਨੇ ਤਿਆਰ ਕੀਤਾ ਸੀ? ਐਡਵਰਡ ਲੁਟੀਅਨਸ ਅਤੇ ਹਰਬਰਟ ਬੇਕਰ ਨੇ। ਠੀਕ ਹੈ, ਅੱਗੇ ਹੈਗਾ, 1903 ਦੇ ਦਿੱਲੀ ਦਰਬਾਰ ਵਿੱਚ ਕਿਹੜੀ ਨਵੀਂ ਤਕਨੀਕ ਦੀ ਪਹਿਲੀ ਵਾਰ ਪ੍ਰਦਰਸ਼ਨੀ ਕੀਤੀ ਗਈ ਸੀ ਜਿਸ ਨੇ ਲੋਕਾਂ ਨੂੰ ਹੈਰਾਨ ਕਰ ਦਿੱਤਾ ਸੀ? Option A telephone, option B ਬਿਜਲੀ ਦੀਆਂ ਤਾਰਾਂ ਜਾਂ ਫਿਰ ਲਾਈਨਾਂ, ਆਪਸ਼ਨ ਸੀ ਰੇਲਵੇ ਇੰਜਣ ਜਾਂ ਫਿਰ ਆਪਸ਼ਨ ਡੀ ਰੇਡੀਓ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਬਿਜਲੀ ਦੀਆਂ ਲਾਈਟਾਂ। ਮੈਂ ਪਹਿਲਾਂ ਸ਼ਾਇਦ ਲਾਈਨਾਂ ਕਹਿ ਦਿੱਤਾ ਹਨਾ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਬਿਜਲੀ ਦੀਆਂ ਲਾਈਟਾਂ। ਦਰਬਾਰ ਨੂੰ ਰੌਸ਼ਨ ਕਰਨ ਦੇ ਲਈ ਇਸ ਦੀ ਭਾਰੀ ਵਰਤੋਂ ਹੋਈ ਸੀ, ਠੀਕ ਹੈ, 1903 ਦੇ ਦਿੱਲੀ ਦਰਬਾਰ ਦੇ ਵਿੱਚ ਲਾਰਡ ਕਰਜ਼ਨ ਦੇ ਸਮੇਂ। ਅੱਗੇ ਹੈਗਾ, 1911 ਦੇ ਦਿੱਲੀ ਦਰਬਾਰ ਵਿੱਚ ਬੰਗਾਲ ਦੀ ਵੰਡ ਰੱਦ ਕਰਨ ਦੇ ਨਾਲ ਨਾਲ ਕਿਹੜਾ ਨਵਾਂ ਰਾਜ ਬਣਾਉਣ ਦਾ ਐਲਾਨ ਕੀਤਾ ਗਿਆ ਸੀ? Option A Punjab, option B Bihar ਅਤੇ ਉੜੀਸਾ, ਆਪਸ਼ਨ ਸੀ ਮੱਧ ਪ੍ਰਦੇਸ਼ ਜਾਂ ਫਿਰ ਆਪਸ਼ਨ ਡੀ ਗੁਜਰਾਤ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਬਿਹਾਰ ਅਤੇ ਉੜੀਸਾ। ਇਹਨਾਂ ਨੂੰ ਬੰਗਾਲ ਪ੍ਰੈਜ਼ੀਡੈਂਸੀ ਤੋਂ ਵੱਖ ਕਰ ਦਿੱਤਾ ਗਿਆ ਸੀਗਾ। ਇਹ ਵੀ ਕਿਹਦੇ ਸਮੇਂ ਹੋਇਆ? 1911 ਦੇ ਦਿੱਲੀ ਦਰਬਾਰ ਦੇ ਸਮੇਂ। ਬਿਹਾਰ ਅਤੇ ਉੜੀਸਾ ਨੂੰ ਬੰਗਾਲ ਪ੍ਰੈਜ਼ੀਡੈਂਸੀ ਤੋਂ ਵੱਖ ਕਰਕੇ ਅਲੱਗ ਰਾਜ ਬਣਾਉਣ ਦੀ ਗੱਲ ਕੀਤੀ ਗਈ ਸੀ, ਐਲਾਨ ਕੀਤਾ ਗਿਆ ਸੀ। ਨੈਕਸਟ is, 1877 ਦੇ ਪਹਿਲੇ ਦਿੱਲੀ ਦਰਬਾਰ ਦੌਰਾਨ ਕਿਸ ਨੇ ਰਾਣੀ ਵਿਕਟੋਰੀਆ ਨੂੰ ਦਿੱਤੇ ਗਏ ਸ਼ਾਹੀ ਸਨਮਾਨ ਦਾ ਵਿਰੋਧ ਕਰਦਿਆਂ ਹੱਥ ਨਾਲ ਕੱਤੇ ਹੋਏ ਖਾਦੀ ਦੇ ਕੱਪੜੇ ਪਾ ਕੇ ਸ਼ਿਰਕਤ ਕੀਤੀ ਸੀ? Option A Mahatma Gandhi, option B Ganesh Vasudev Joshi, option C Bal Gangadhar Tilak ਜਾਂ ਫਿਰ ਆਪਸ਼ਨ ਡੀ ਦਾਦਾ ਭਾਈ ਨਾਰੋਜੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਗਣੇਸ਼ ਵਾਸੂਦੇਵ ਜੋਸ਼ੀ। ਇਹਨਾਂ ਨੂੰ ਆਪਾਂ ਸਾਰਵਜਨਿਕ ਕਾਕਾ ਵੀ ਕਹਿੰਦੇ ਆ, ਠੀਕ ਹੈ, ਕਿਉਂਕਿ 1870 ਦੇ ਵਿੱਚ ਰਾਣੀ ਵਿਕਟੋਰੀਆ ਨੂੰ ਕੀ ਦਿੱਤਾ ਗਿਆ ਸੀਗਾ? ਕੇਸਰੀ ਹਿੰਦ ਦਾ ਸਨਮਾਨ ਦਿੱਤਾ ਗਿਆ ਸੀ। ਹਾਂਜੀ, ਕੇਸਰੀ ਹਿੰਦ ਦਾ ਕੀ ਦਿੱਤਾ ਗਿਆ ਸੀ? ਸਨਮਾਨ ਦਿੱਤਾ ਗਿਆ ਸੀ। ਤੇ ਇਸ ਦਾ ਵਿਰੋਧ ਜਿਹੜਾ ਸੀਗਾ ਕਿਸ ਨੇ ਕੀਤਾ ਸੀ? ਗਣੇਸ਼ ਵਾਸੂਦੇਵ ਜੋਸ਼ੀ ਨੇ, ਜਿਨ੍ਹਾਂ ਨੂੰ ਆਪਾਂ ਕੀ ਕਹਿੰਦੇ ਆ? ਸਾਰਵਜਨਿਕ ਕਾਕਾ, ਠੀਕ ਹੈ। ਅੱਗੇ ਹੈਗਾ, ਕਿਸ ਐਕਟ ਰਾਹੀਂ ਭਾਰਤ ਵਿੱਚ ਫਿਰਕੂ ਚੋਣ ਪ੍ਰਣਾਲੀ ਦੀ ਸ਼ੁਰੂਆਤ ਹੋਈ? Option A 1892 the act, option B 1909 the Morley Minto reform, option C 1919 ਦਾ ਮੌਂਟੇਗੂ ਚੈਮਸਫੋਰਡ ਸੁਧਾਰ ਜਾਂ ਫਿਰ ਆਪਸ਼ਨ ਡੀ 1935 ਦਾ ਐਕਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ 1909। ਇਸ ਦੇ ਤਹਿਤ ਕੀ ਕੀਤਾ ਗਿਆ ਸੀ? ਮੁਸਲਮਾਨਾਂ ਨੂੰ ਅਲੱਗ ਚੋਣ ਪ੍ਰਣਾਲੀ ਦੇ ਦਿੱਤੀ ਗਈ ਸੀ ਤੇ ਜਿਹੜੀਆਂ ਸੀਟਸ ਹੈਗੀਆਂ ਇੰਡੀਅਨਸ ਦੀਆਂ, ਉਸ ਨੂੰ 16 ਤੋਂ ਵਧਾ ਕੇ 60 ਕਰ ਦਿੱਤਾ ਗਿਆ ਸੀ। ਅੱਗੇ ਹੈਗਾ, ਫਿਰਕੂ ਚੋਣਾਂ ਦਾ ਪਿਤਾ means a father of communal electorate ਕਿਸ ਨੂੰ ਕਿਹਾ ਜਾਂਦਾ ਹੈ? Option A Lord Morley, option B Lord Minto, option C Lord Curzon ਜਾਂ ਫਿਰ ਆਪਸ਼ਨ ਡੀ ਲਾਰਡ ਡਲਹੌਜ਼ੀ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਲਾਰਡ ਮਿੰਟੋ, ਕਿਉਂਕਿ ਇਸਨੇ ਧਰਮ ਦੇ ਆਧਾਰ ਤੇ ਵੋਟਾਂ ਦੀ ਵੰਡ ਕੀਤੀ ਸੀ।
ਨੈਕਸਟ is, viceroy ਦੀ ਕਾਰਜਕਾਰੀ ਕੌਂਸਲ ਵਿੱਚ ਸ਼ਾਮਿਲ ਹੋਣ ਵਾਲੇ ਪਹਿਲੇ ਭਾਰਤੀ ਕੌਣ ਸਨ? Option A Dada Bhai Naoroji, option B Satyendra Prasad Sinha, option C Gopal Krishna Gokhale ਜਾਂ ਫਿਰ ਆਪਸ਼ਨ ਡੀ ਸੈਯਦ ਅਹਿਮਦ ਖਾਨ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਸਤੇਂਦਰ ਪ੍ਰਸਾਦ ਸਿਨਹਾ। ਇਹ 1909 ਦੇ ਐਕਟ ਤਹਿਤ ਲਾਅ ਮੈਂਬਰ ਵਜੋਂ ਸ਼ਾਮਿਲ ਹੋਏ ਸਨ, ਠੀਕ ਹੈ। ਨੈਕਸਟ is, Jallianwala Bagh ਹੱਤਿਆਕਾਂਡ ਦੇ ਵਿਰੋਧ ਵਿੱਚ ਕਿਸ ਭਾਰਤੀ ਨੇ ਵਾਇਸਰਾਏ ਦੀ ਕਾਰਜਕਾਰੀ ਕੌਂਸਲ ਤੋਂ ਅਸਤੀਫਾ ਦੇ ਦਿੱਤਾ ਸੀ? Option A Mahatma Gandhi, option B Rabindranath Tagore, option C Shankaran Nair ਜਾਂ ਫਿਰ ਆਪਸ਼ਨ ਡੀ ਮਦਨ ਮੋਹਨ ਮਾਲਵੀਆ। ਤੇ ਇਸ ਦੀ ਸਹੀ ਆਪਸ਼ਨ ਹੈਗੀ ਆ ਆਪਸ਼ਨ ਸੀ ਸ਼ੰਕਰਨ ਨਾਇਰ। ਇਹਨਾਂ ਨੇ ਕੀ ਕੀਤਾ ਸੀਗਾ? ਜਲਿਆਂਵਾਲਾ ਬਾਗ ਹੱਤਿਆਕਾਂਡ ਦੇ ਵਿਰੋਧ ਦੇ ਵਿੱਚ ਜਿਹੜੀ ਵਾਇਸਰਾਏ ਦੀ ਕਾਰਜਕਾਰੀ ਕੌਂਸਲ ਸੀ, ਉਸ ਤੋਂ ਰਿਜ਼ਾਈਨ ਕਰ ਦਿੱਤਾ ਸੀ, ਅਸਤੀਫਾ ਦੇ ਦਿੱਤਾ ਸੀ। ਤੇ ਹੁਣ ਆਪਾਂ ਦੇਖ ਲੈਂਦੇ ਹਾਂ ਥੋੜ੍ਹਾ ਡਿਟੇਲ ਦੇ ਵਿੱਚ ਵੀ ਮੋਰਲੇ ਮਿੰਟੋ ਜਿਹੜੇ ਰਿਫਾਰਮਸ ਸੀਗੇ 99 ਦੇ ਵਿੱਚ, ਇਹ ਕੀ ਸੀ, ਕਿਉਂਕਿ ਬਹੁਤ ਇੰਪੋਰਟੈਂਟ ਹੈ। ਕਹਿੰਦੇ ਇਹ ਇਸ ਸਾਲ ਦੀ ਸਭ ਤੋਂ ਵੱਡੀ ਘਟਨਾ ਸੀ। ਇਸ ਨੂੰ ਭਾਰਤੀ ਕੌਂਸਲ ਐਕਟ 1909 ਵੀ ਕਿਹਾ ਜਾਂਦਾ ਹੈ, ਠੀਕ ਹੈ। ਲਾਰਡ ਜਿਹੜਾ ਮੋਰਲੇ ਸੀਗਾ, ਭਾਰਤ ਦੇ ਰਾਜ ਸਕੱਤਰ ਸੀਗੇ, ਠੀਕ ਹੈ। ਤੇ ਲਾਰਡ ਮਿੰਟੋ ਭਾਰਤ ਦਾ ਕੀ ਸੀ? ਵਾਇਸਰਾਏ ਸੀਗਾ। ਇਸ ਦੀ ਮੁੱਖ ਵਿਸ਼ੇਸ਼ਤਾ ਇਹ ਸੀ ਵੀ ਪਹਿਲੀ ਵਾਰ ਮੁਸਲਮਾਨਾਂ ਦੇ ਲਈ ਵੱਖਰੇ ਚੋਣ ਮੰਡਲ ਦਾ ਪ੍ਰਬੰਧ ਕੀਤਾ ਗਿਆ, ਯਾਨੀ ਮੁਸਲਿਮ ਉਮੀਦਵਾਰਾਂ ਨੂੰ ਸਿਰਫ ਮੁਸਲਿਮ ਵੋਟਰ ਹੀ ਵੋਟ ਪਾ ਸਕਦੇ ਆ। ਤੇ ਇਸ ਪ੍ਰਕਾਰ ਇਹਨਾਂ ਨੇ ਕੀ ਕੀਤਾ ਸੀ? ਇੰਡੀਆ ਦੇ ਵਿੱਚ ਕਿਤੇ ਨਾ ਕਿਤੇ ਜਿਹੜਾ ਧਰਮ ਦੇ ਆਧਾਰ 'ਤੇ ਲੋਕਾਂ ਨੂੰ ਲੜਾਉਣ ਦਾ ਕੰਮ ਜਿਹੜਾ ਹੈਗਾ, ਉਹ ਹੋਰ ਵੀ ਤੇਜ਼ ਕਰ ਦਿੱਤਾ ਸੀ, ਕਿਉਂਕਿ ਮਾੜਾ ਮੋਟਾ ਤਾਂ ਸ਼ੁਰੂ ਤੋਂ ਹੀ ਕਰਦੇ ਸੀ, ਲੇਕਿਨ ਇਸ ਚੀਜ਼ ਨੇ ਜਿਹੜਾ ਹੈਗਾ ਉਹ ਇੱਕ ਜਿਹੜਾ ਫਰਕ ਹੁੰਦਾ ਉਸ ਨੂੰ ਜ਼ਿਆਦਾ ਤੇਜ਼ ਕਰ ਦਿੱਤਾ, ਠੀਕ ਹੈ। ਇਸੇ ਕਰਕੇ ਇਹਨਾਂ ਨੂੰ ਕੀ ਕਹਿੰਦੇ ਆ ਵੀ ਕੀ ਆ ਇਹ? ਕਮਿਊਨਲ ਇਲੈਕਟੋਰੇਟ ਦਾ ਫਾਦਰ ਹੈ। ਕਦੋਂ ਹੋਇਆ ਸੀ? 1909 ਦੇ ਵਿੱਚ। ਮੋਰਲੇ ਮਿੰਟੋ, ਇਹਨੂੰ ਆਪਾਂ ਰਿਫਾਰਮ ਵੀ ਕਹਿੰਦੇ ਆ। ਇਸ ਦੇ ਵਿੱਚ ਜਿਹੜਾ ਮੋਰਲੇ ਆ, ਉਹ ਹੈਗਾ ਸੀ ਭਾਰਤ ਦਾ ਰਾਜ ਸਕੱਤਰ ਤੇ ਜਿਹੜਾ ਸੀ ਮਿੰਟੋ ਸੀਗਾ, ਉਹ ਸੀ ਭਾਰਤ ਦਾ ਵਾਇਸਰਾਏ। ਅੱਗੇ ਹੈਗਾ, 1919 ਦੇ ਐਕਟ ਅਨੁਸਾਰ ਰਾਜਾਂ ਵਿੱਚ ਕਿਹੜੀ ਪ੍ਰਣਾਲੀ ਸ਼ੁਰੂ ਕੀਤੀ ਗਈ ਸੀ? ਆਪਸ਼ਨ ਏ ਸੰਘੀ ਪ੍ਰਣਾਲੀ, ਆਪਸ਼ਨ ਬੀ ਦੋਹਰੀ ਸ਼ਾਸਨ ਪ੍ਰਣਾਲੀ, ਆਪਸ਼ਨ ਸੀ ਲੋਕਤੰਤਰੀ ਪ੍ਰਣਾਲੀ ਜਾਂ ਫਿਰ ਆਪਸ਼ਨ ਡੀ ਤਾਨਾਸ਼ਾਹੀ ਪ੍ਰਣਾਲੀ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ ਡਾਇਆਰਕੀ ਸਿਸਟਮ, ਮਤਲਬ ਦੋਹਰੀ ਸ਼ਾਸਨ ਪ੍ਰਣਾਲੀ। ਅੱਗੇ ਹੈਗਾ, ਖਿਲਾਫਤ ਅੰਦੋਲਨ ਦੀ ਸ਼ੁਰੂਆਤ ਕਿਸ ਸਾਲ ਹੋਈ ਸੀ? Option A 1917, option B 1920, option C 1919 ਜਾਂ ਫਿਰ ਆਪਸ਼ਨ ਡੀ 1922। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਸੀ 1919। ਅਲੀ ਭਰਾਵਾਂ ਦੁਆਰਾ ਤੁਰਕੀ ਦੇ ਖਲੀਫਾ ਦੇ ਸਮਰਥਨ ਦੇ ਵਿੱਚ ਖਿਲਾਫਤ ਅੰਦੋਲਨ ਦੀ ਸ਼ੁਰੂਆਤ ਕੀਤੀ ਗਈ ਸੀ 1919 ਦੇ ਵਿੱਚ।
ਤੇ ਹੁਣ 1919 ਦੇ ਵਿੱਚ ਹੋਣ ਵਾਲੀਆਂ ਕੁਝ ਹੋਰ ਇੰਪੋਰਟੈਂਟ ਚੀਜ਼ਾਂ ਦੇ ਉੱਪਰ ਆਪਾਂ ਨਜ਼ਰ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਆ ਜਾਂਦਾ ਰੌਲਟ ਐਕਟ, ਠੀਕ ਹੈ। ਮਾਰਚ 1919 ਨੂੰ ਅੰਗਰੇਜ਼ਾਂ ਨੇ ਇੱਕ ਅਜਿਹਾ ਕਾਨੂੰਨ ਪਾਸ ਕੀਤਾ ਸੀਗਾ ਜਿਸ ਅਨੁਸਾਰ ਕਿਸੇ ਵੀ ਭਾਰਤੀ ਨੂੰ ਬਿਨਾਂ ਮੁਕੱਦਮਾ ਚਲਾਏ 2 ਸਾਲ ਦੀ ਜਿਹੜੀ ਜੇਲ੍ਹ ਆ, ਉਸ ਦੇ ਵਿੱਚ ਸੁੱਟਿਆ ਜਾ ਸਕਦਾ। ਤੇ ਇਹ ਇੱਕ ਇਹੋ ਜਿਹਾ ਮਤਲਬ ਰੂਲ ਸੀਗਾ ਜਿਸ ਦੇ ਅਗੇਂਸਟ ਨਾਅਰਾ ਲਗਾਇਆ ਜਾਂਦਾ ਸੀ ਵੀ ਇੱਥੇ ਨਾ ਵਕੀਲ ਮਿਲਦਾ ਵਾ, ਨਾ ਦਲੀਲ ਅਤੇ ਨਾ ਹੀ ਅਪੀਲ, ਠੀਕ ਹੈ। ਅਤੇ ਇਸ ਨੂੰ ਜਿਹੜੇ ਗਾਂਧੀ ਜੀ ਸੀ, ਉਹਨਾਂ ਨੇ ਕਾਲਾ ਕਾਨੂੰਨ ਕਿਹਾ ਸੀ ਅਤੇ ਰੌਲਟ ਸੱਤਿਆਗ੍ਰਹਿ ਜਿਹੜਾ ਸੀਗਾ ਸ਼ੁਰੂ ਕੀਤਾ ਸੀ। ਇਹ ਵੀ ਕੁਐਸਚਨ ਪੁੱਛ ਲਿਆ ਜਾਂਦਾ ਵੀ ਰੌਲਟ ਐਕਟ ਨੂੰ ਮਹਾਤਮਾ ਗਾਂਧੀ ਨੇ ਕੀ ਕਿਹਾ ਸੀ? ਉਹਨਾਂ ਨੇ ਇਸ ਨੂੰ ਕਾਲਾ ਕਾਨੂੰਨ ਕਿਹਾ ਸੀ, ਠੀਕ ਹੈ। ਨੈਕਸਟ is ਜਲਿਆਂਵਾਲੇ ਬਾਗ ਦਾ ਸਾਕਾ, ਜੋ ਕਿ 13 ਅਪ੍ਰੈਲ 1919 ਨੂੰ ਹੋਇਆ ਸੀ। ਅੰਮ੍ਰਿਤਸਰ ਦੇ ਵਿੱਚ ਵਿਸਾਖੀ ਵਾਲੇ ਦਿਨ ਸ਼ਾਂਤੀਪੂਰਨ ਇਕੱਠ ਤੇ ਜਨਰਲ ਡਾਇਰ ਨੇ ਗੋਲੀ ਚਲਾਉਣ ਦਾ ਹੁਕਮ ਦਿੱਤਾ ਸੀ। ਇਸ ਦਾ ਕਾਰਨ ਕੀ ਸੀਗਾ ਵੀ ਡਾਕਟਰ ਸੈਫੁਦੀਨ ਕਿਚਲੂ ਅਤੇ ਡਾਕਟਰ ਸਤਿਆਪਾਲ ਦੀ ਗ੍ਰਿਫਤਾਰੀ ਦਾ ਵਿਰੋਧ ਕਰਨ ਦੇ ਲਈ ਲੋਕ ਇਕੱਠੇ ਹੋਏ ਸੀ। ਤੇ ਇਸ ਦਾ ਨਤੀਜਾ ਕੀ ਹੋਇਆ ਜਦੋਂ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਵਾਪਰਿਆ? ਤਾਂ ਕਹਿੰਦੇ ਜਿਹੜੇ ਰਵਿੰਦਰਨਾਥ ਟੈਗੋਰ ਸੀਗੇ, ਉਹਨਾਂ ਨੇ ਆਪਣੀ ਨਾਈਟਹੁੱਡ ਦੀ ਉਪਾਧੀ ਵਾਪਸ ਕਰ ਦਿੱਤੀ ਸੀ ਸਰਕਾਰ ਨੂੰ, ਜਿਹੜੀ ਕਿ ਉਹਨਾਂ ਨੂੰ 1915 ਦੇ ਵਿੱਚ ਦਿੱਤੀ ਗਈ ਸੀਗੀ ਅੰਗਰੇਜ਼ਾਂ ਦੇ ਦੁਆਰਾ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਹੋਇਆ? ਕਹਿੰਦੇ ਕਿ ਜਾਂਚ ਕਮੇਟੀ ਜਿਹੜੀ ਹੈਗੀ ਆ, ਉਹ ਬਿਠਾਈ ਗਈ ਤੇ ਇਸ ਘਟਨਾ ਦੀ ਜਾਂਚ ਕਰਨ ਦੇ ਲਈ ਅੰਗਰੇਜ਼ਾਂ ਨੇ ਹੰਟਰ ਕਮਿਸ਼ਨ ਬਣਾਇਆ ਸੀ। ਇਹ ਕੁਐਸਚਨ ਵੀ ਪੁੱਛਿਆ ਜਾਂਦਾ ਹੈ ਵੀ ਜਲਿਆਂਵਾਲੇ ਬਾਗ ਦਾ ਜਿਹੜਾ ਹੱਤਿਆਕਾਂਡ ਹੋਇਆ ਸੀ, ਉਸ ਦੀ ਜਾਂਚ ਕਰਨ ਦੇ ਲਈ ਕਿਹੜਾ ਕਮਿਸ਼ਨ ਅਪੁਆਇੰਟ ਕੀਤਾ ਗਿਆ ਸੀ? ਤਾਂ ਉਸ ਦਾ ਨਾਮ ਹੈਗਾ ਆ ਹੰਟਰ ਕਮਿਸ਼ਨ, ਠੀਕ ਹੈ। ਤੇ ਰਵਿੰਦਰਨਾਥ ਟੈਗੋਰ ਨੇ ਕਿਹੜੀ ਉਪਾਧੀ ਵਾਪਸ ਕੀਤੀ ਸੀਗੀ? ਨਾਈਟਹੁੱਡ ਦੀ ਉਪਾਧੀ, ਠੀਕ ਹੈ। ਅਗਲੀ ਜਿਹੜੀ ਇੰਪੋਰਟੈਂਟ ਘਟਨਾ ਆ ਸਾਲ 1919 ਦੀ, ਉਹ ਹੈਗੀ ਆ ਮੋਂਗੇਟੂ ਚੌਮਸਫੋਰਡ ਰਿਫਾਰਮ, ਠੀਕ ਆ। ਨਾਮ ਥੋੜ੍ਹਾ ਔਰਾ ਆ, ਪਰ ਕੋਈ ਨਹੀਂ। ਕਹਿੰਦੇ ਇਹ ਵੀ ਜਿਹੜਾ ਹੈਗਾ, ਹੁਣ ਜਿੱਦਾਂ ਆਪਾਂ ਮਾਰਲੇ ਮਿੰਟੋ ਕੀਤਾ, ਉਹ ਵੀ ਵਾਇਸਰਾਏ ਤੇ ਰਾਜ ਸਕੱਤਰ ਦੇ ਨਾਮ ਤੇ ਸੀਗਾ। ਹੁਣ ਜਿਹੜਾ ਮੋਂਗੇਟੂ ਚੈਮਸਫੋਰਡ ਰਿਫਾਰਮ ਆ, ਇਹ ਵੀ ਇਸੇ ਤਰ੍ਹਾਂ ਹੀ ਆ। ਲਾਰਡ ਚੈਮਸਫੋਰਡ ਜਿਹੜਾ ਸੀਗਾ, ਇਹ ਭਾਰਤ ਦਾ ਵਾਇਸਰਾਏ ਸੀਗਾ ਤੇ ਲਾਰਡ ਮੋਂਗੇਟੂ ਜਿਹੜਾ ਸੀਗਾ, ਇਹ ਭਾਰਤ ਦਾ ਰਾਜ ਸਕੱਤਰ ਸੀਗਾ। ਇਸ ਦੀ ਮੁੱਖ ਵਿਸ਼ੇਸ਼ਤਾ ਇਹ ਸੀ ਵੀ ਰਾਜਾਂ ਦੇ ਵਿੱਚ ਦੋਹਰੀ ਸ਼ਾਸਨ ਪ੍ਰਣਾਲੀ ਲਾਗੂ ਕਰ ਦਿੱਤੀ ਗਈ ਮੋਂਗੇਟੂ ਚੈਮਸਫੋਰਡ ਦੇ ਦੁਆਰਾ, ਠੀਕ ਹੈ। ਅਗਲਾ ਕੁਐਸਚਨ ਹੈਗਾ ਹੈ, ਲਾਰਡ ਵੇਵਲ ਨੇ ਭਾਰਤ ਦੇ ਰਾਜਨੀਤਿਕ ਗਤੀਰੋਧ ਨੂੰ ਖਤਮ ਕਰਨ ਲਈ ਵੇਵਲ ਯੋਜਨਾ ਦੀ ਘੋਸ਼ਣਾ ਕਦੋਂ ਕੀਤੀ ਸੀ? Option A 1942, option C June 1945, option C ਅਗਸਤ 1940 ਜਾਂ ਫਿਰ ਆਪਸ਼ਨ ਡੀ ਮਾਰਚ 1946। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ, 14 ਜੂਨ 1945 ਨੂੰ ਜਿਹੜਾ ਲਾਰਡ ਵੇਵਲ ਸੀ, ਇਸਨੇ ਭਾਰਤ ਦੇ ਰਾਜਨੀਤਿਕ ਗਤੀਰੋਧ ਨੂੰ ਖਤਮ ਕਰਨ ਦੇ ਲਈ ਵੇਵਲ ਪਲਾਨ ਜਿਹੜਾ ਸੀਗਾ ਡਿਕਲੇਅਰ ਕੀਤਾ ਸੀ।
ਨੈਕਸਟ is, Wavell ਯੋਜਨਾ ਤੇ ਚਰਚਾ ਕਰਨ ਲਈ ਸ਼ਿਮਲਾ ਕਾਨਫਰੰਸ ਵਿੱਚ ਕਾਂਗਰਸ ਦੀ ਅਗਵਾਈ ਕਿਸ ਨੇ ਕੀਤੀ ਸੀ? Option A Jawahar Lal Nehru, option B Mahatma Gandhi, option C Maulana Abul Kalam Azad ਜਾਂ ਫਿਰ ਆਪਸ਼ਨ ਡੀ ਸਰਦਾਰ ਪਟੇਲ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਸੀ ਮੌਲਾਨਾ ਅਬੁਲ ਕਲਾਮ ਆਜ਼ਾਦ। ਤੇ ਜਿਹੜੀ ਇੰਪੋਰਟੈਂਟ ਗੱਲ ਹੈ, ਉਹ ਇਹ ਹੈ ਵੀ ਗਾਂਧੀ ਜੀ ਜਿਹੜੇ ਸੀਗੇ, ਉਹ ਇਸ ਸ਼ਿਮਲਾ ਕਾਨਫਰੰਸ ਦੇ ਵਿੱਚ ਸ਼ਾਮਿਲ ਨਹੀਂ ਹੋਏ ਸੀ, ਠੀਕ ਹੈ। ਤੇ ਜਿਹੜੀ ਸ਼ਿਮਲਾ ਕਾਨਫਰੰਸ ਹੈ, ਇਹਨੂੰ ਅਕਸਰ ਸਿਮਲਾ ਕਿਹਾ ਜਾਂਦਾ ਹੈ, ਸਿਮਲਾ ਕਾਨਫਰੰਸ, ਠੀਕ ਹੈ। ਅੱਗੇ ਹੈਗਾ, ਵੇਵਲ ਯੋਜਨਾ ਅਨੁਸਾਰ ਵਾਇਸਰੋਏ ਦੀ ਕਾਰਜਕਾਰੀ ਕੌਂਸਲ ਵਿੱਚ ਹਿੰਦੂਆਂ ਅਤੇ ਮੁਸਲਮਾਨਾਂ ਦੀ ਗਿਣਤੀ ਕਿਵੇਂ ਹੋਣੀ ਚਾਹੀਦੀ ਸੀ? ਆਪਸ਼ਨ ਏ ਮੁਸਲਮਾਨ ਵੱਧ ਹੋਣਗੇ, ਆਪਸ਼ਨ ਬੀ ਦੋਹਾਂ ਦੀ ਗਿਣਤੀ ਬਰਾਬਰ ਹੋਊਗੀ, ਆਪਸ਼ਨ ਸੀ ਹਿੰਦੂ ਵੱਧ ਹੋਣਗੇ ਜਾਂ ਫਿਰ ਆਪਸ਼ਨ ਡੀ ਸਿਰਫ ਅੰਗਰੇਜ਼ ਹੋਣਗੇ। ਤੇ ਇਸ ਦਾ ਸਹੀ ਆਨਸਰ ਹੈਗਾ ਹੈ ਆਪਸ਼ਨ ਬੀ। ਜਿਹੜਾ ਵੇਵਲ ਪਲਾਨ ਆ, ਇਸ ਦੇ ਵਿੱਚ ਜਿਹੜੀ ਐਗਜ਼ੀਕਿਊਟਿਵ ਕੌਂਸਲ ਸੀ, ਉਸ ਦੇ ਵਿੱਚ ਇਹ ਕਿਹਾ ਗਿਆ ਸੀ ਵੀ ਜਿਹੜੇ ਹਿੰਦੂ ਆ ਤੇ ਮੁਸਲਮਾਨ ਆ, ਇਹਨਾਂ ਦੀ ਗਿਣਤੀ ਨੂੰ ਬਰਾਬਰ ਰੱਖਿਆ ਜਾਊਗਾ, ਠੀਕ ਹੈ। ਅੱਗੇ ਹੈਗਾ ਆ, ਵੇਵਲ ਯੋਜਨਾ ਦੇ ਵਿੱਚ ਵਾਇਸਰੋਏ ਅਤੇ ਕਮਾਂਡਰ ਇਨ ਚੀਫ ਨੂੰ ਛੱਡ ਕੇ ਬਾਕੀ ਸਾਰੇ ਮੈਂਬਰ ਕੌਣ ਹੋਣਗੇ? ਆਪਸ਼ਨ ਏ ਅੰਗਰੇਜ਼, ਆਪਸ਼ਨ ਬੀ ਭਾਰਤੀ, ਆਪਸ਼ਨ ਸੀ ਸਿਰਫ ਰਾਜਕੁਮਾਰ ਜਾਂ ਫਿਰ ਆਪਸ਼ਨ ਡੀ ਸਿਰਫ ਮੁਸਲਮਾਨ। ਹੁਣ ਆਪਾਂ ਹੁਣੇ ਪਿਛਲੇ ਕੁਐਸਚਨ 'ਚ ਡਿਸਕਸ ਕਰਕੇ ਹਟੇ ਹਾਂ ਵੀ ਹਿੰਦੂਆਂ ਤੇ ਮੁਸਲਮਾਨਾਂ ਦੀ ਸੰਖਿਆ ਬਰਾਬਰ ਰਹੂਗੀ, ਲੇਕਿਨ ਇਹਨਾਂ ਦਾ ਕਹਿਣਾ ਸੀ ਵੀ ਜਿਹੜਾ ਵਾਇਸਰੋਏ ਤੇ ਕਮਾਂਡਰ ਇਨ ਚੀਫ ਆ, ਉਹ ਸਾਡੇ ਹੋਣਗੇ, ਠੀਕ ਹੈ। ਤੇ ਇਸ ਅਨੁਸਾਰ ਆਪਣਾ ਆਨਸਰ ਕੀ ਬਣਦਾ ਆ? ਇਸ ਦਾ ਆਨਸਰ ਕੀ ਬਣਦਾ ਆ ਵੀ ਜਿਹੜੇ ਵਾਇਸਰੋਏ ਤੇ ਕਮਾਂਡਰ ਇਨ ਚੀਫ ਆ, ਉਹ ਗੋਰਿਆਂ ਦੇ ਹੋਣਗੇ, ਲੇਕਿਨ ਜਿਹੜੇ ਬਾਕੀ ਸਾਰੇ ਮੈਂਬਰ ਆ, ਉਹ ਭਾਰਤੀ ਹੋਣਗੇ, ਜਿਨ੍ਹਾਂ ਦੇ ਵਿੱਚ ਮੁਸਲਮਾਨਾਂ ਦੀ ਤੇ ਹਿੰਦੂਆਂ ਦੀ ਸੰਖਿਆ ਕੀ ਹੋਊਗੀ? ਬਰਾਬਰ ਹੋਊਗੀ, ਠੀਕ ਹੈ। ਅਗਲਾ ਹੈਗਾ ਆ, ਵੇਵਲ ਪਲਾਨ ਮੀਨਸ ਸ਼ਿਮਲਾ ਕਾਨਫਰੰਸ ਦੇ ਅਸਫਲ ਹੋਣ ਦਾ ਮੁੱਖ ਕਾਰਨ ਕੀ ਸੀ? ਆਪਸ਼ਨ ਏ ਅੰਗਰੇਜ਼ਾਂ ਦੀ ਜ਼ਿੱਦ, ਆਪਸ਼ਨ ਬੀ ਮੁਹੰਮਦ ਅਲੀ ਜਿੰਨਾ ਦੀ ਮੰਗ ਕਿ ਸਾਰੇ ਮੁਸਲਿਮ ਮੈਂਬਰ ਸਿਰਫ ਮੁਸਲਿਮ ਲੀਗ ਹੀ ਚੁਣੇਗੀ, ਆਪਸ਼ਨ ਸੀ ਰਿਆਸਤਾਂ ਦਾ ਵਿਰੋਧ ਜਾਂ ਫਿਰ ਆਪਸ਼ਨ ਡੀ ਕਾਂਗਰਸ ਦਾ ਬਾਇਕਾਟ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ। ਮੁਸਲਿਮ ਲੀਗ ਚਾਹੁੰਦੀ ਸੀ ਵੀ ਜਿਹੜੇ ਮੁਸਲਿਮ ਮੈਂਬਰ ਹੋਣਗੇ, ਉਹ ਸਿਰਫ ਉਹਨਾਂ ਦੀ ਸੰਸਥਾ ਦੇ ਦੁਆਰਾ ਇਲੈਕਟਡ ਹੋਣਗੇ, ਕਿਉਂਕਿ ਆਪਾਂ ਹੁਣੇ ਗੱਲ ਕੀਤੀ ਨਾ ਵੀ ਇਸ ਦੇ ਵਿੱਚ ਜਿਹੜੇ ਹਿੰਦੂ ਅਤੇ ਮੁਸਲਮਾਨ ਆ, ਇਹਨਾਂ ਦੀ ਸੰਖਿਆ ਬਰਾਬਰ ਹੋਊਗੀ, ਲੇਕਿਨ ਜਿਹੜੀ ਮੁਸਲਿਮ ਲੀਗ ਆ, ਇਹਨਾਂ ਦਾ ਕਹਿਣਾ ਸੀ ਠੀਕ ਹੈ, ਸੰਖਿਆ ਬਰਾਬਰ ਹੋਊਗੀ, ਲੇਕਿਨ ਜਿਹੜੇ ਮੁਸਲਮਾਨ ਹੋਣਗੇ, ਉਹ ਸਾਡੇ ਚੁਣੇ ਹੋਏ ਹੋਣਗੇ, ਠੀਕ ਹੈ। ਇਸੇ ਕਰਕੇ ਕੀ ਹੋ ਗਿਆ? ਇਹ ਜਿਹੜੀ ਸ਼ਿਮਲਾ ਕਾਨਫਰੰਸ ਸੀਗੀ, ਵੇਵਲ ਪਲਾਨ ਸੀ, ਇਹ ਅਸਫਲ ਹੋ ਗਿਆ, ਠੀਕ ਹੈ।
ਅੱਗੇ ਹੈਗਾ, ਮਹਾਤਮਾ ਗਾਂਧੀ ਜਦੋਂ 1915 ਵਿੱਚ ਭਾਰਤ ਆਏ ਤਾਂ ਸਭ ਤੋਂ ਪਹਿਲਾਂ ਕਿਸ ਬੰਦਰਗਾਹ ਤੇ ਉਤਰੇ ਸਨ? ਹੁਣ ਇੱਥੋਂ ਸਾਨੂੰ ਪਤਾ ਲੱਗਦਾ ਵੀ ਮਹਾਤਮਾ ਗਾਂਧੀ ਕਦੋਂ ਆਏ ਸੀ ਭਾਰਤ, 1915 ਦੇ ਵਿੱਚ, ਤੇ ਸਭ ਤੋਂ ਪਹਿਲੀ ਪੋਰਟ ਕਿਹੜੀ ਸੀ ਜਿੱਥੇ ਉਤਰੇ ਸੀ? Option A Calcutta, option B Apollo ਬੰਦਰ ਮੁੰਬਈ, ਆਪਸ਼ਨ ਸੀ ਮਦਰਾਸ ਜਾਂ ਫਿਰ ਆਪਸ਼ਨ ਡੀ ਸੂਰਤ। ਤੇ ਇਸ ਦਾ ਸਹੀ ਆਨਸਰ ਹੈਗਾ ਆ ਆਪਸ਼ਨ ਬੀ ਅਪੋਲੋ ਬੰਦਰ, ਹੁਣ ਜਿਹਨੂੰ ਕੀ ਕਿਹਾ ਜਾਂਦਾ ਹੈ? ਗੇਟਵੇ ਆਫ ਇੰਡੀਆ ਦੇ ਇਹ ਨੇੜੇ ਹੈ, ਠੀਕ ਹੈ। ਅਪੋਲੋ ਬੰਦਰ ਤੇ ਕਿੱਥੇ ਆ? ਗੇਟਵੇ ਆਫ ਇੰਡੀਆ ਦੇ ਨੇੜੇ, ਠੀਕ ਹੈ। ਤਾਂ ਇਹ ਸੀ ਆਪਣੀ ਅੱਜ ਦੀ ਕਲਾਸ। ਹੋਪ ਤੁਹਾਨੂੰ ਪਸੰਦ ਆਈ ਹੋਊਗੀ, ਤੁਹਾਡੇ ਲਈ ਹੈਲਪਫੁਲ ਰਹੀ ਹੋਊਗੀ। ਤੇ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ, ਹੈਲਪਫੁਲ ਲੱਗੀ, ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਵੀਡੀਓ ਐਂਡ ਤੱਕ ਦੇਖਣ ਦੇ ਲਈ ਆਪ ਸਭ ਦਾ ਬਹੁਤ ਬਹੁਤ ਧੰਨਵਾਦ।